ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਸੋਹਣੀ ਕੁਆਲਿਟੀ ਦੇ ਸੂਟ ਨੇ ਜੀ, ਸਾਰੇ ਰਾਮਟੈਕਸ ਬ੍ਰਾਂਡ ਦੇ ਸੂਟ ਰਹਿਣਗੇ ਤੇ ਲੁੱਕ ਵਾਈਜ਼ ਤੁਸੀਂ ਦੇਖ ਹੀ ਲੈਣੇ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਤੇ ਕੁਝ ਅਲੱਗ ਜਿਹੇ ਸੂਟ ਲੈ ਕੇ ਆਏ ਹਾਂ ਜਿਹੜੇ ਅੱਜ ਤੁਹਾਡੇ ਵਾਸਤੇ ਅਸੀਂ ਰਾਮਟੈਕਸ ਦੇ ਸੂਟ ਲੈ ਕੇ ਆਏ ਹਾਂ। ਪ੍ਰਾਈਸ ਸਭ ਦੇ ਨਾਲ ਦੀ ਨਾਲ ਦੱਸਾਂਗੇ, ਅਲੱਗ-ਅਲੱਗ ਪ੍ਰਾਈਸ ਹੋਣਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਬੁਕਿੰਗ ਕਰਵਾਉਣ ਲਈ ਨੰਬਰ ਹੈਗਾ ਜੀ 8283828381 ਨੰਬਰ ਹੈ। ਇਸ ਤੇ ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਜਿਹੀ ਹੈ। ਹਾਈਐਸਟ ਪ੍ਰਾਈਸ ਰਹੂਗਾ ਜੀ ਅੱਜ ਦੀ ਵੀਡੀਓ ਦਾ 3600, ਬਾਕੀ ਉਸ ਤੋਂ ਘੱਟ ਰਹਿਣਗੇ ਸਾਰੇ ਪ੍ਰਾਈਸ। ਇਹ ਸਭ ਤੋਂ ਪਹਿਲਾਂ 36 ਵਾਲਾ ਹੀ ਸੂਟ ਦਿਖਾਉਂਦੇ ਆ। ਬਹੁਤ ਸੋਹਣਾ ਸੂਟ ਆ, ਜਿਹੜਾ ਕਾਟੀ ਵਰਕ ਵਾਲਾ ਸੂਟ ਹੁੰਦਾ ਜੀ, ਸੌਰੀ ਵਰਕ ਹੁੰਦਾ, ਉਹ ਵਾਲਾ ਵਰਕ ਹੈ ਇਸ ਤੇ, ਕ੍ਰਾਸ ਵਰਕ ਹੁੰਦਾ ਜਿਹੜਾ, ਤੇ ਬਾਕੀ ਮਸ਼ੀਨੀ ਵਰਕ ਦੇ ਨਾਲ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਪੀਸ ਆ। ਸਟੱਫ ਵੀ ਬਹੁਤ ਜ਼ਿਆਦਾ ਫਾਈਨ ਆ। ਵਿਦਆਊਟ ਲਾਈਨਿੰਗ ਬਣਾਉਣਾ ਤੁਸੀਂ ਬਣਾ ਸਕਦੇ ਹੋ, ਹਲਕੀ ਜਿਹੀ ਲਾਈਨਿੰਗ ਲਗਵਾ ਲੋਗੇ, ਸੂਟ ਬਹੁਤ ਸੋਹਣਾ ਬਣੇਗਾ। ਦੇਖੋ, ਇਹ ਪਲੇਨ ਪਿਸਤਾ ਜਿਹਾ ਸ਼ੇਡ ਦੇ ਵਿੱਚ ਸੂਟ ਹੈ ਸਾਰਾ ਤੇ ਇਹ ਹੈਗਾ ਜੀ ਇਹਦੇ ਘੇਰੇ ਦੇ ਉੱਪਰ ਮਸ਼ੀਨੀ ਵਰਕ, ਕਾਫੀ ਸੋਹਣਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ ਤੇ ਬ੍ਰਾਂਡ ਰਹੇਗਾ ਜੀ ਰਾਮਟੈਕਸ। ਇਹਦੇ ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਹੈਗਾ ਜੀ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਤੇ ਇਦਾਂ ਸਾਈਡਾਂ ਤੇ ਤੁਹਾਨੂੰ ਵੱਡੇ ਵੱਡੇ ਫਲਾਰ ਮਿਲ ਜਾਣਗੇ ਤੇ ਵਿੱਚ ਹੈਗੀ ਹੈ ਲੇਸਿਸ। ਠੀਕ ਹੈ ਜੀ, ਇਹ ਹੈਗਾ ਸੂਟ ਬਹੁਤ ਪਿਆਰਾ ਜਿਹਾ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਸਟੱਫ ਹੈਗਾ ਲੀਲਨ ਦੇ ਉੱਪਰ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਆ, ਕਲਰ ਬਹੁਤ ਸੋਹਣੇ ਸੋਹਣੇ ਆ। ਮੈਂ ਤੁਹਾਨੂੰ ਥੋੜਾ ਜਿਹਾ ਵਰਕ ਖੋਲ ਕੇ ਦਿਖਾ ਦਿੰਦੀ ਆ। ਇਹ ਹੈਗਾ ਜੀ ਇਸ ਸੂਟ ਦਾ ਵਰਕ, ਠੀਕ ਹੈ, ਤੇ 3600 ਹੈਗਾ ਇਹਨਾਂ ਸੂਟ। ਨੈਕਸਟ ਸੂਟ ਹੈਗਾ ਜੀ ਪੀਚ ਕਲਰ ਦੇ ਉੱਪਰ। ਇਹਦੇ ਉੱਪਰ ਵੀ ਕਲਰ ਬਹੁਤ ਖਿੜ ਖਿੜ ਕੇ ਆ ਰਹੇ ਆ, ਸਾਰੇ ਸੇਮ ਹੀ ਵਰਕ ਦੇ ਉੱਪਰ ਰਹਿਣਗੇ ਜੀ। 3600 ਦਾ ਸੂਟ ਆ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮੂਵ ਸ਼ੇਡ ਮਿਲ ਜਾਏਗਾ। ਕਲਰ ਬਹੁਤ ਪਿਆਰੇ ਆ। ਠੀਕ ਹੈ ਜੀ, ਪ੍ਰਾਈਸ ਹੈਗਾ 3600 ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਲਾਈਟ ਲੈਮਨ ਸ਼ੇਡ। ਵਰਕ ਸਾਰਿਆਂ ਦੇ ਉੱਪਰ ਉੱਭਰ ਉੱਭਰ ਕੇ ਆ ਰਹੇ ਆ ਸੂਟਾਂ ਦੇ ਉੱਪਰ। ਪਿਓਰ ਲੀਲਨ ਕਾਟਨ ਦੇ ਸੂਟ ਨੇ ਤੇ 3600 ਹੈਗਾ ਜੀ ਪ੍ਰਾਈਸ। ਨੈਕਸਟ ਸੂਟ ਦਿਖਾ ਰਹੇ ਹਾਂ, 3500 ਹੈਗਾ ਪ੍ਰਾਈਸ।
ਇਹ ਬਿਲਕੁਲ ਨਿਊ ਜਿਹਾ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ। ਇਹ ਵਿਦਆਊਟ ਲਾਈਨਿੰਗ ਸੂਟ ਬਣੇਗਾ, ਨੈਕ ਦੇ ਉੱਪਰ ਲੇਸ ਲਗਾ ਕੇ ਪੋਟਲੀ ਬਟਨ ਲਗਾਏ ਹੋਏ ਆ। ਸੂਟ ਦੀ ਪ੍ਰਿੰਟਿੰਗ ਦੇਖਿਓ ਤੁਸੀਂ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਆ, ਕਲਰ ਵੀ ਬਹੁਤ ਸੋਹਣਾ ਹੈ, ਪ੍ਰਿੰਟ ਵੀ। ਤੇ ਇਹ ਲੱਗਿਆ ਹੋਇਆ ਜੀ ਔਰਗੈਂਜ਼ਾ, ਔਰਗੈਂਜ਼ਾ ਲਗਾ ਕੇ ਉਸ ਦੇ ਉੱਪਰ ਵਰਕ ਕੀਤਾ ਹੋਇਆ ਤੇ ਨੀਚੇ ਵੀ ਇਹ ਵਾਲਾ ਵਰਕ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਪਿਓਰ ਕਾਟਨ ਦੇ ਉੱਪਰ ਸੂਟ ਆ। ਅਗਰ ਮਤਲਬ ਛੋਟੇ ਮੋਟੇ ਜਿਹੇ ਫੰਕਸ਼ਨ ਕੋਈ ਗਰਮੀਆਂ ਚ ਆਉਂਦੇ ਆ ਤਾਂ ਜਿੱਦਾਂ ਹੁਣ ਗਰਮੀ ਪੈ ਰਹੀ ਆ 45 ਡਿਗਰੀ 'ਚ, ਇੱਦਾਂ ਦੇ ਸੂਟ ਕੂਲ ਕੂਲ ਠੀਕ ਰਹਿੰਦੇ ਆ। ਇਹ ਹੈਗਾ ਇਹਦੇ ਪੌਂਚੇ ਵਰਕ, ਠੀਕ ਹੈ, ਤੇ ਇਹ ਹੈਗਾ ਜੀ ਸਲਵਾਰ ਤੇ ਵਰਕ, ਸੌਰੀ, ਇਹ ਹੈਗਾ ਜੀ ਬਾਜੂ ਦਾ ਵਰਕ, ਠੀਕ ਹੈ, ਤੇ ਇਹ ਹੈਗਾ ਸਲਵਾਰ ਦੇ ਪੌਂਚਿਆਂ ਤੇ ਵਰਕ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਕਰੀਮ ਆਫ ਵਾਈਟ ਕਲਰ ਦੀਆਂ ਜ਼ਿਆਦਾਤਰ ਸਲਵਾਰਾਂ ਰਹਿਣਗੀਆਂ ਇਸ ਡਿਜ਼ਾਈਨ ਦੇ ਨਾਲ। ਬਹੁਤ ਪਿਆਰੀ ਲੁੱਕ ਦਾ ਸੂਟ ਆ, ਠੀਕ ਹੈ। ਇਹਦੀ ਤੁਸੀਂ ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ। ਇਹ ਹੋ ਗਿਆ ਬਾਜੂ ਦਾ ਵਰਕ ਹੋ ਗਿਆ ਤੇ ਪ੍ਰਿੰਟ ਤੁਸੀਂ ਦੇਖ ਹੀ ਲਿਆ ਸੂਟ ਦਾ, ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ। ਨਾਲ ਇਹਨਾਂ ਦੇ ਹੈਗੇ ਨੇ ਜੀ ਮਸਲੀਨ ਦੇ ਟਾਈ ਐਂਡ ਡਾਈ ਦੀ ਤਰ੍ਹਾਂ ਦੁਪੱਟੇ ਤੇ ਡਿਜ਼ਾਈਨਰ ਜਿਹੀ ਲੁੱਕ ਦਿੱਤੀ ਹੋਈ ਹੈ ਦੁਪੱਟੇ ਨੂੰ। ਦੇਖੋ, ਇਹ ਹੈਗਾ ਦੁਪੱਟਾ, ਇਦਾਂ ਥੋੜ੍ਹਾ ਜਿਹਾ ਸਟਾਈਲਿਸ਼ ਜਿਹਾ ਬਣਾਇਆ ਹੋਇਆ। ਬੈਕ ਸਾਈਡ ਤੋਂ ਵੀ ਦੁਪੱਟੇ ਦੀ ਪੂਰੀ ਫਿਨਿਸ਼ਿੰਗ ਆ। ਇੱਕ ਸਾਈਡ ਤੋਂ ਡਾਰਕ ਪਰਪਲ ਤੇ ਇੱਕ ਸਾਈਡ ਗ੍ਰੇ, ਜਿੱਦਾਂ ਦਾ ਕੰਟਰਾਸਟ ਜਿਹਾ ਸੂਟ ਦੇ ਵਿੱਚ ਨੇ, ਉਦਾਂ ਦੇ ਹੀ ਦੁਪੱਟੇ ਬਣਾਏ ਹੋਏ ਆ, ਠੀਕ ਹੈ ਜੀ। ਇਹ ਹੈਗਾ ਨੈਕਸਟ ਕਲਰ ਇਹਦਾ। ਕਲਰ ਥੋੜ੍ਹੇ ਜਿਹੇ ਖੋਲ੍ਹਦਾ ਨਹੀਂ ਹੈ ਕਿਉਂਕਿ ਘੇਰਾ ਜ਼ਿਆਦਾ ਵਾਈਟ ਆ। ਦੇਖੋ, ਇਹਦੇ ਨਾਲ ਵੀ ਆਫ ਵਾਈਟ ਕਲਰ ਦੀ ਹੀ ਸਲਵਾਰ ਰਹੇਗੀ। ਪੌਂਚਿਆਂ ਤੇ ਵਰਕ ਵਾਲੇ ਸੂਟ ਨੇ ਜੀ। ਪ੍ਰਾਈਸ ਹੈਗਾ ਇਹਨਾਂ ਦਾ 3500, ਠੀਕ ਹੈ। ਇਹਦੇ ਵਿੱਚ ਵੀ ਇਹ ਕਲਰ ਦੁਪੱਟੇ 'ਚ ਦਿੱਤੇ ਹੋਏ ਆ ਫੋਟੋ 'ਚ। ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ। ਇਹ ਥੋੜ੍ਹਾ ਜਿਹਾ ਘੀਆ ਜਿਹਾ ਸ਼ੇਡ ਆ, ਇਹਦੇ ਨਾਲ ਵੀ ਆਫ ਵਾਈਟ ਕਲਰ ਦੀ ਹੀ ਸਲਵਾਰ ਰਹੇਗੀ। ਇੱਕ ਕਲਰ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ। ਇਹ ਗ੍ਰੀਨ ਜਿਹੀ, ਪੈਰਟ ਗ੍ਰੀਨ ਜਿਹੀ ਟੋਨ ਦੇ ਉੱਪਰ, ਇਹਦੇ ਨਾਲ ਵੀ ਆਫ ਵਾਈਟ ਕਲਰ ਦੀ ਸਲਵਾਰ ਆ। ਇਹ ਦੇਖੋ, ਮਹਿੰਦੀ ਗ੍ਰੀਨ ਜਿਹਾ ਸ਼ੇਡ ਆ। ਪ੍ਰਾਈਸ ਹੈਗਾ ਜੀ 3500, ਸ਼ਿਪਿੰਗ ਅਲੱਗ ਤੋਂ ਰਹੇਗੀ। ਬਹੁਤ ਪਿਆਰੇ ਜਿਹੇ ਸੂਟ ਹੈ ਇਹ। ਨੈਕਸਟ ਸੂਟ ਦਿਖਾ ਰਹੀ ਹਾਂ, ਪਿਓਰ ਲੀਲਨ ਦੇ ਉੱਪਰ ਸੂਟ ਹੈ ਜੀ ਇਹ। ਲੁੱਕ ਬਹੁਤ ਸੋਹਣੀ ਹੈ ਸੂਟ ਦੀ, ਪ੍ਰਿੰਟ ਇਹ ਬਹੁਤ ਸੋਹਣਾ ਹੈ। ਰਾਮਟੈਕਸ ਬ੍ਰਾਂਡ ਦੀ ਰਹੇਗੀ ਅੱਜ ਦੀ ਸਾਰੀ ਵੀਡੀਓ।
ਇਹ ਹੈਗੀ ਆ ਜੀ ਲਾਈਨਾਂ ਲੇਸ ਦੇ ਨਾਲ ਕਲੀਆਂ ਸਟਾਈਲ 'ਚ ਦਿੱਤੀਆਂ ਹੋਈਆਂ ਤੇ ਨੀਚੇ ਹੈਗਾ ਘੇਰਾ। ਕ੍ਰਾਸ ਵਰਕ ਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਇਹ ਹੈਗੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਬਹੁਤ ਪਿਆਰਾ ਜਿਹਾ ਵਰਕ। ਇਹ ਸਲਵਾਰ ਦੇ ਪੌਂਚੇ ਆ, ਠੀਕ ਹੈ। ਪਿਓਰ ਕੈਮਰਿਕ ਕਾਟਨ ਸਟੱਫ ਰਹੂਗਾ, ਘੇਰਾ ਵਰਕ ਹੈ ਜੀ, ਪੌਂਚਾ ਵਰਕ ਆ ਤੇ ਨਾਲ ਦੁਪੱਟਾ ਦਿਖਾਉਂਦੇ ਆ ਤੁਹਾਨੂੰ। ਕੁਛ ਅਲੱਗ ਲੁੱਕ ਦਾ ਸੂਟ ਹੈ। ਇਦਾਂ ਦੀ ਲੁੱਕ ਰਹੇਗੀ ਸੂਟ ਦੀ ਬਣਨ ਤੋਂ ਬਾਅਦ। ਇਹਨਾਂ ਨੇ ਇਹ ਲਾਈਨ 'ਚ ਬਣਾਏ ਹੋਏ ਆ, ਬਹੁਤ ਸੋਹਣਾ ਲੱਗਦਾ ਸੂਟ। ਦੁਪੱਟਾ ਰਹੂਗਾ ਇਹਨਾਂ ਦਾ ਡਬਲ ਡਾਈ ਦੇ ਵਿੱਚ, ਦੋਨੋਂ ਸਾਈਡ ਇਦਾਂ ਸ਼ੇਡਡ ਜਿਹਾ ਦੁਪੱਟਾ ਰਹੂਗਾ। ਤੇ ਇਹ ਵਾਲਾ ਸੂਟ, ਸੌਰੀ, ਵਰਕ ਸ਼ਰਟ ਦੇ ਵਿੱਚੋਂ ਪੈਚ ਚੱਕ ਕੇ ਪੈਚਿੰਗ ਕੀਤੀ ਹੋਈ ਹੈ ਸਾਰੀ। ਬਹੁਤ ਪਿਆਰਾ ਸੂਟ, ਅਲੱਗ ਜਿਹੀ ਲੁੱਕ ਦਾ ਸੂਟ ਬਣਿਆ ਹੋਇਆ। ਪ੍ਰਾਈਸ ਹੈਗਾ ਜੀ 2990, 2990 ਦਾ ਸੂਟ ਆ। ਕਲਰ ਦੇਖ ਲਓ, ਇਹਦੇ ਵਿੱਚ ਇਹ ਕਲਰ ਆਣਗੇ, ਠੀਕ ਹੈ। ਸਲਵਾਰਾਂ ਸਭ ਦੇ ਨਾਲ ਇਦਾਂ ਕਰੀਮੀ ਸ਼ੇਡ ਤੇ ਹੀ ਰਹਿਣਗੀਆਂ, ਸਿਰਫ ਦੁਪੱਟਿਆਂ ਦਾ ਤੇ ਵਰਕ ਦਾ ਉੱਪਰਲਾ ਕਲਰ ਚੇਂਜ ਹੋ ਜਾਏਗਾ ਤੇ ਜਿਹੜਾ ਸੂਟ ਦੇ ਵਿੱਚ ਪ੍ਰਿੰਟ ਆ ਉਸ ਦਾ ਕਲਰ ਚੇਂਜ ਹੋ ਜਾਏਗਾ। ਸ਼ਰਟ ਵੀ ਸਾਰੀ ਕਰੀਮ ਕਲਰ ਦੀ ਰਹੇਗੀ, ਸੂਟ ਵੀ ਸਾਰੇ ਕਰੀਮ ਕਲਰ ਤੇ ਰਹਿਣਗੇ। ਇਹ ਹੈਗਾ ਜੀ ਇਹਦੇ ਵਿੱਚ ਲੈਮਨ ਸ਼ੇਡ, ਸਭ ਦੇ ਪੌਂਚਿਆਂ ਤੇ ਵਰਕ ਰਹੂਗਾ ਤੇ ਇੱਕ ਕਲਰ ਮਿਲ ਜੂਗਾ ਤੁਹਾਨੂੰ ਇਹਦੇ ਵਿੱਚ, ਇਹ ਸੀ ਫਰੋਜੀ ਜਿਹਾ, ਠੀਕ ਹੈ। ਲਾਈਟ ਲਾਈਟ ਜਿਹੇ ਸ਼ੇਡ ਨੇ, ਬਹੁਤ ਪਿਆਰੇ ਜੇ, ਗਰਮੀ 'ਚ ਪਾਉਣੇ ਵਾਲੇ ਸੂਟ ਆ ਸਾਰੇ। ਰਾਮਟੈਕਸ ਬ੍ਰਾਂਡ ਹੈ ਇਹਨਾਂ ਦਾ ਤੇ ਪ੍ਰਾਈਸ ਹੈਗਾ ਜੀ 2990। 2990 ਦੀ ਇੱਕ ਆਈਟਮ ਤੁਹਾਨੂੰ ਚਿਕਨ ਵਰਕ ਤੇ ਦਿਖਾਉਂਦੇ ਆ। ਇਹ ਵੀ ਰਾਮਟੈਕਸ ਦੀ ਵਾ। ਨੈਕ ਦੇ ਉੱਪਰ ਪੈਚ ਆ ਬਹੁਤ ਸੋਹਣਾ ਜਿਹਾ, ਠੀਕ ਹੈ। ਮਸਲੀਨ ਦਾ ਪੈਚ ਆ ਜੀ ਤੇ ਨੀਚੇ ਹੈਗਾ ਪੇਂਟ। ਇਹ ਵਾਲਾ ਪੇਂਟ ਦੇ ਨਾਲ ਹਾਈਲਾਈਟ ਕੀਤਾ ਹੋਇਆ ਸੂਟ ਆ ਤੇ ਨੀਚੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਚਿਕਨ ਵਰਕ ਤੇ ਰਹੂਗੀ ਜੀ ਸ਼ਰਟ ਇਹਦੀ ਸਾਰੀ, ਬੈਕ ਤੇ ਵੀ ਸਾਰੀ ਤੇ ਇਦਾਂ ਚਿਕਨ ਹੀ ਰਹੇਗਾ, ਠੀਕ ਹੈ। ਇਹ ਹੈਗਾ ਇਹਦਾ ਬੈਕ ਦਾ ਪੱਲਾ। ਇਹ ਸਲਵਾਰ ਹੈ ਜੀ, ਕੈਮਰਿਕ ਕਾਟਨ ਤੇ ਆ ਤੇ ਨਾਲ ਰਹਿਣਗੇ ਇਹਨਾਂ ਦੇ ਮਸਲੀਨ ਦੇ ਦੁਪੱਟੇ। ਬਹੁਤ ਪਿਆਰੀ ਸੌਫਟ ਪ੍ਰਿੰਟਡ ਮਸਲੀਨ।
ਠੀਕ ਹੈ ਜੀ, ਸੋਹਣੇ ਆ ਸੂਟ ਬਹੁਤ। ਇੱਦਾਂ ਦੀ ਕੁਛ ਲੁੱਕ ਰਹੇਗੀ ਸੂਟ ਦੀ। ਠੀਕ ਹੈ, ਕਲਰ ਦੇਖ ਲਓ, ਇੱਕ ਪਰਪਲ ਆ ਜਾਏਗਾ ਤੇ ਇਹ ਹੈਗਾ ਜੀ ਕਰੀਮ ਕਲਰ। ਠੀਕ ਹੈ, ਨੀਚੇ ਵਾਲਾ ਥੋੜ੍ਹਾ ਜਿਹਾ ਸਕਿਨੀ ਜਿਹਾ ਸ਼ੇਡ ਆ, ਇੱਕ ਹੈਗਾ ਇਹ 'ਚ ਕਰੀਮ ਕਲਰ, ਜ਼ਿਆਦਾਤਰ ਕਰੀਮ ਤੇ ਹੀ ਰਹਿਣਗੇ। ਇਹ ਵੀ ਹੈਗਾ ਜੀ ਆਫ ਵਾਈਟ ਕਰੀਮ ਸ਼ੇਡ ਦੇ ਉੱਪਰ। ਇਹ ਹੈਗਾ ਇਹਦਾ ਦੁਪੱਟਾ, ਇਹ ਥੋੜ੍ਹਾ ਮਹਿੰਦੀ ਟੋਨ ਤੇ ਆ ਗਿਆ। ਇੱਕੋ ਹੀ ਇਹ 'ਚ ਸਕਿਨ ਕਲਰ, ਬਾਕੀ ਤਿੰਨ ਸੂਟ ਹੈਗੇ ਨੇ ਕਰੀਮ ਕਲਰ ਦੇ ਉੱਪਰ। ਤੇ ਦੁਪੱਟਿਆਂ ਦੇ ਕਲਰ ਥੋੜ੍ਹੇ ਥੋੜ੍ਹੇ ਚੇਂਜ ਹੋ ਜਾਣਗੇ, ਜਿੱਦਾਂ ਇਹ ਪੈਚ ਆ ਤੇ ਇਹਨਾਂ ਪੈਚ ਦੇ ਕਲਰ ਚੇਂਜ ਹੋ ਜਾਂਦੇ ਆ, ਉੱਦਾਂ ਹੀ ਇਹ ਵਾਲੇ ਜਿਹੜੇ ਕਲਰ ਨੇ ਇਹ ਚੇਂਜ ਹੋ ਜਾਂਦੇ ਆ। 2990 ਪ੍ਰਾਈਸ ਹੈ ਜੀ, ਸ਼ਿਪਿੰਗ ਰਹੇਗੀ ਅਲੱਗ ਤੋਂ। ਇੱਕ ਸੂਟ ਤੁਹਾਨੂੰ ਹੋਰ ਬਹੁਤ ਪਿਆਰਾ ਦਿਖਾਉਂਦੇ ਆ। ਸਟੱਫ ਵੀ ਬਹੁਤ ਸੋਹਣਾ, ਨਵਾਂ ਜਿਹਾ ਸਟੱਫ ਆ, ਪਿਓਰ ਕਾਟਨ ਤੇ ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹ ਹੈਗੇ ਜੀ ਸ਼ਰਟ ਪ੍ਰਿੰਟਿੰਗ, ਦੇਖੋ ਕਿੰਨੀ ਸੋਹਣੀ ਆ। ਔਰਗੈਂਜ਼ਾ ਦੇ ਉੱਪਰ ਸੂਟ ਬਣਿਆ ਹੋਇਆ, ਇਹ ਵਾਲਾ ਸ਼ਰਟ ਬਣੀ ਹੋਈ ਆ, ਵਰਕ ਕੀਤਾ ਹੋਇਆ ਔਰਗੈਂਜ਼ਾ ਲਗਾ ਕੇ। ਤੇ ਇਹ ਹੈਗੇ ਨੇ ਜੀ ਇਹਦੇ ਸਲਵਾਰ ਦੇ ਪੌਂਚੇ। ਠੀਕ ਹੈ, ਇਹ ਪੌਂਚਿਆਂ ਤੇ ਵਰਕ ਆ, ਜਾਂ ਫਿਰ ਤੁਸੀਂ ਪੈਂਟ ਬਣਾ ਸਕਦੇ ਹੋ। ਇਹ ਵੀ ਸੂਟ ਬਹੁਤ ਸੋਹਣਾ ਬਣਦਾ ਏ। ਇਹਦੇ ਨਾਲ ਜਿਹੜਾ ਦੁਪੱਟਾ ਰਹੂਗਾ ਉਹ ਡਬਲ ਡਾਈ ਜੀ 'ਚ ਰਹੇਗਾ। ਲੇਸਿਸ ਵਗੈਰਾ ਦੇ ਕੇ ਇੱਦਾਂ ਕੁਛ ਅਲੱਗ ਜਿਹਾ ਦੁਪੱਟਾ ਬਣਾਇਆ ਹੋਇਆ। ਜਿੰਨੇ ਵੀ ਵਰਕ ਦੇ ਵਿੱਚ ਕਲਰ ਨੇ ਉਹ ਸਾਰੇ ਕਲਰ ਚੱਕੇ ਹੋਏ ਨੇ ਇਸ ਦੁਪੱਟੇ 'ਚ। ਲੇਸਿਸ ਲਾ ਕੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇੱਦਾਂ ਦੀ ਲੁੱਕ ਆਏਗੀ ਜੀ ਪਾਉਣ ਤੋਂ ਬਾਅਦ। ਸਲਵਾਰ ਦੇ ਪੌਂਚੇ ਕਲਰ ਹੈਗੇ ਇਹਦੇ ਵਿੱਚ। ਇਹ ਹੈਗਾ ਰਸਤੀ ਪੀਚ ਜਿਹਾ ਸ਼ੇਡ, ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ, ਇਹ ਇੱਕ ਇਹਦੇ ਵਿੱਚ ਆ ਜਾਏਗਾ ਜੀ ਪਰਪਲ ਜਿਹਾ ਸ਼ੇਡ, ਇਹ ਵੀ ਕਲਰ ਨਵਾਂ ਜਿਹਾ ਬਿਲਕੁਲ ਬਹੁਤ ਸੋਹਣਾ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਪਿਆਰੇ ਆ। 2990 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ ਵੀ। ਇੱਕ ਸੂਟ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਵੀ ਸੂਟ ਬਹੁਤ ਸੋਹਣੇ ਆ, ਪਿਓਰ ਲੀਲਨ ਦੇ ਉੱਪਰ ਰਹੂਗਾ ਜੀ ਸੂਟ ਇਹ। ਇਹ ਵੀ 2990 ਦਾ ਸੂਟ ਆ। ਨੈਕ ਦੇ ਵਿੱਚ ਪਹਿਲਾਂ ਤਾਂ ਇਹ ਪੈਚ ਲਗਾ ਕੇ ਉਸ 'ਤੇ ਵਰਕ ਕੀਤਾ ਹੋਇਆ ਤੇ ਬਾਕੀ ਫਿਰ ਸਾਰਾ ਯੂ ਸ਼ੇਪ ਦੇ ਵਿੱਚ ਇਹ ਮਸ਼ੀਨੀ ਵਰਕ ਕੀਤਾ ਹੋਇਆ। ਇਹ ਬਣਿਆ ਹੋਇਆ ਇਹਦਾ ਘੇਰਾ। ਘੇਰੇ ਦੇ ਵਿੱਚ ਵੀ ਸੇਮ ਪਹਿਲਾਂ ਨੀਚੇ ਔਰਗੈਂਜ਼ਾ ਦਾ, ਸੌਰੀ, ਮਸਲੀਨ ਦਾ ਪੈਚ ਦੇ ਕੇ ਉੱਪਰ ਵਰਕ ਕੀਤਾ ਹੋਇਆ। ਠੀਕ ਹੈ ਜੀ, ਆਲ ਓਵਰ ਸੂਟ ਰਹੂਗਾ ਪਿਓਰ ਲੀਲਨ ਦੇ ਉੱਪਰ। ਹਲਕੀ ਜਿਹੀ ਲਾਈਨਿੰਗ ਲਗਾਉਣੀ ਪਊਗੀ ਇਹ ਸੂਟ ਨੂੰ। ਇਹ ਮੈਨੂੰ ਵੀ ਸੂਟ ਕਾਫੀ ਪਸੰਦ ਆ। ਮੇਰੇ ਕੋਲ ਦੋ ਸੈੱਟ ਹੈਗੇ ਇਹਨਾਂ ਦੇ ਨਾਲ ਦੇ, ਤੁਸੀਂ ਦੋ ਦੋ ਕਲਰ ਲੈਣੇ ਆ ਤਾਂ ਵੀ ਲੈ ਸਕਦੇ ਹੋ।
ਦੇਖੋ ਜੀ ਸੂਟ, ਪਿਓਰ ਮਸਲੀਨ ਦਾ ਬਹੁਤ ਸੋਹਣਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਸੂਟ ਦੀ ਲੁੱਕ ਅਲੱਗ ਆਏਗੀ ਪਾਉਣ ਤੋਂ ਬਾਅਦ। ਵੈਸੇ ਵੀ ਘੇਰਾ ਵੀ ਆ। ਤੇ ਇਹ ਹੈਗਾ ਇਹਦੇ ਵਿੱਚ ਨੇਵੀ ਬਲੂ ਕਲਰ। ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ ਗ੍ਰੇ ਕਲਰ। ਕਲਰ ਸਾਰੇ ਬਹੁਤ ਸੋਹਣੇ ਆ, ਗ੍ਰੇ ਸ਼ੇਡ ਵੀ ਬਹੁਤ ਸੋਹਣਾ ਹੈ। ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਬਲੈਕ ਕਲਰ। ਇਹ ਚਾਰ ਕਲਰ ਚਾਰੋਂ ਹੀ ਸੋਹਣੇ ਆ। ਤੇ ਪ੍ਰਾਈਸ ਇਹਨਾਂ ਦਾ ਵੀ ਸੇਮ 2990, ਸ਼ਿਪਿੰਗ ਰਹੇਗੀ ਅਲੱਗ ਤੋਂ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਤੇ ਅੱਜ ਆਪਾਂ ਕੱਢਦੇ ਹਾਂ ਜੀ ਆਪਣਾ ਲੱਕੀ ਕਮੈਂਟ, ਕਿਹਨੂੰ ਸੂਟ ਨਿਕਲਦਾ, ਕਿਹਨੂੰ ਗਿਫਟ ਮਿਲਦਾ, ਤੇ ਦਿਖਾਉਂਦੇ ਹਾਂ ਤੁਹਾਨੂੰ। ਮਤਲਬ 1 ਮਿੰਟ ਬਾਅਦ ਮੈਂ ਫੋਨ ਚੱਕ ਕੇ ਤੁਹਾਨੂੰ ਦਿਖਾਉਂਦੀ ਹਾਂ। ਲਾਈਟਾਂ ਤਾਂ ਨਹੀਂ ਆਉਂਦੀ ਜ਼ਿਆਦਾ, ਲਾਈਟਾਂ ਦੀ ਸ਼ਾਈਨਿੰਗ ਆ ਰਹੀ ਹੈ। ਓਕੇ, ਹਾਂਜੀ, ਇਹ ਹੈਗੀ ਹੈ ਮੇਰੀ ਵੀਡੀਓ 30/5/24 ਦੀ, ਮਤਲਬ ਕਿ ਕੱਲ੍ਹ ਦੀ ਵੀਡੀਓ ਆ। ਤੇ ਇਹਦੇ ਵਿੱਚੋਂ ਆਪਾਂ ਕਮੈਂਟ ਕੱਢਾਂਗੇ ਹੁਣ। 286, 286 ਕਮੈਂਟ ਨੇ ਜੀ ਇਸ ਵੀਡੀਓ ਦੇ ਵਿੱਚੋਂ। ਪਹਿਲਾਂ ਆਪਾਂ ਸਾਰੇ ਕਮੈਂਟ ਲੈ ਚੱਲਦੇ ਹਾਂ। ਕਮੈਂਟ ਤੁਸੀਂ ਕਰਦੇ ਰਿਹਾ ਕਰੋ, ਹਰੇਕ ਵੀਕ ਦੇ ਵਿੱਚ ਅਸੀਂ ਇੱਕ ਲੱਕੀ ਕਮੈਂਟ ਕੱਢਦੇ ਹਾਂ। ਵੀਡੀਓ ਨੂੰ ਧਿਆਨ ਨਾਲ ਦੇਖੀ ਜਾਇਆ ਕਰੋ। ਇਹ ਹੈਗੇ ਆ ਜੀ ਉਰੇ ਤੱਕ ਆਪਣੇ ਸਾਰੇ ਕਮੈਂਟ ਕੰਪਲੀਟ। ਤੇ ਹੁਣ ਆਪਾਂ ਜਿਸ 'ਤੇ ਵੀ ਇੱਕ ਵਾਰੀ ਫਿੰਗਰ ਟੱਚ ਕਰ ਦਾਂਗੇ। ਦੇਖੋ, ਫਾਸਟ ਫਾਸਟ ਕਰ ਰਹੇ ਹਾਂ ਸਾਰੇ। ਸੌਰੀ, ਇੱਥੇ ਤੱਕ ਹੀ ਨੇ। ਨਾ ਜਦੋਂ ਹੁਣ ਕਮੈਂਟ ਕੱਢਾਂਗੇ ਤਾਂ ਅਸੀਂ ਕਮੈਂਟ ਖੋਲ੍ਹ ਕੇ ਦੇਖਾਂਗੇ ਕਿ ਉਸ ਪਰਸਨ ਨੇ ਸਾਨੂੰ ਕਿੰਨੇ ਕਮੈਂਟ ਕੀਤੇ ਹੋਏ ਆ। ਤਾਂ ਫਿਰ ਜਿਨ੍ਹਾਂ ਦੇ 100 ਤੋਂ ਉੱਪਰ ਕਮੈਂਟ ਹੋਏ, ਅਸੀਂ ਉਹਨਾਂ ਨੂੰ ਗਿਫਟ ਦੇਵਾਂਗੇ। ਕਿਉਂਕਿ ਪਹਿਲਾਂ ਮੇਰੇ ਕੋਲ ਇੱਕ ਮੈਸੇਜ ਆਇਆ ਸੀਗਾ ਅਤੇ ਫੋਨ ਵੀ ਆਏ ਸੀ ਕਿ ਤੁਸੀਂ, ਅਸੀਂ ਤਾਂ ਕਦੋਂ ਦੇ ਅਸੀਂ ਤੁਹਾਨੂੰ ਕਮੈਂਟ ਕਰਦੇ ਹਾਂ, ਤੁਸੀਂ ਹੁਣ ਕੱਢੀ ਜਾ ਰਹੇ ਹੋ, ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਉਹਨਾਂ ਨੇ ਕਿੰਨੇ ਕਮੈਂਟ ਕਰੇ ਹੋਏ ਆ। ਆਪਾਂ ਹੁਣ ਖੋਲ੍ਹ ਕੇ ਦੇਖਿਆ ਕਰਾਂਗੇ ਵੀ ਉਹਨਾਂ ਨੇ ਕਿੰਨੇ ਕਮੈਂਟ ਕੀਤੇ ਹੋਏ ਆ। ਹੁਣ ਜਿੱਦਾਂ ਮੇਰੀ ਫਿੰਗਰ ਇਸ 'ਤੇ ਆਈ ਸੀਗੀ, ਤਾਂ ਆਪਾਂ ਇਸ ਕਮੈਂਟ ਨੂੰ ਖੋਲ੍ਹਦੇ ਹਾਂ। ਇਹਨਾਂ ਦੀ ਯੂਜ਼ਰ ID ਹੈਗੀ ਆ EX5SX3SE5Q। ਤੇ ਹੁਣ ਇੱਦਾਂ ਤਾਂ ਨਹੀਂ ਪਤਾ ਲੱਗੇਗਾ ਕਿਉਂਕਿ ਇਹਨਾਂ ਦਾ ਕੋਈ ਨਾਮ ਨਹੀਂ ਹੈਗਾ।
ਇਹਨਾਂ ਨੇ ਮੈਨੂੰ 45 ਕਮੈਂਟ ਕੀਤੇ ਹੋਏ ਆ, ਠੀਕ ਹੈ ਜੀ। ਤਾਂ ਕਰਕੇ ਇਹਨਾਂ ਨੂੰ ਆਪਾਂ ਇਸ ਵਾਰ ਨਹੀਂ ਦੇਵਾਂਗੇ ਗਿਫਟ। ਜਿਨ੍ਹਾਂ ਦੇ ਉਰੇ 100 ਕਮੈਂਟ ਹੋਣਗੇ, ਆਪਾਂ ਉਹਨਾਂ ਨੂੰ ਗਿਫਟ ਦੇਵਾਂਗੇ। ਦੁਬਾਰਾ ਫੇਰ ਕਰਦੇ ਹਾਂ ਜੀ, ਸੌਰੀ, ਤੁਹਾਡਾ ਚਾਂਸ ਮਿਸ ਹੋ ਗਿਆ, ਸੌਰੀ। ਇਹ ਹੈਗੇ ਨੇ ਦੀਦੀ ਸੂਟ ਸੁੰਦਰ ਹਨ ਜੀ। ਇਹ ਵੀ ਯੂਜ਼ਰ ਆਈਡੀ ਇਹਨਾਂ ਦੀ, ਪਹਿਲਾਂ ਕਮੈਂਟ ਹੀ ਦੇਖ ਲਈਏ ਕਿੰਨੇ ਆ। ਇਹਨਾਂ ਦੇ ਤਾਂ 16 ਕਮੈਂਟ ਨੇ, ਇਹਨਾਂ ਨੂੰ ਵੀ ਨਹੀਂ ਦਿੰਦੇ ਆਪਾਂ ਗਿਫਟ। ਇਹ ਹੈਗੇ ਨੇ ਵੈਰੀ ਨਾਈਸ ਕਲਰ ਡਿਜ਼ਾਈਨ। ਇਹਨਾਂ ਦੇ 100 ਪਲੱਸ ਕਮੈਂਟ ਨੇ ਮੇਰੇ ਕੋਲ, ਆਪਾਂ ਇਹਨਾਂ ਨੂੰ ਗਿਫਟ ਦੇਵਾਂਗੇ ਜੀ। ਇਹ ਹੈਗੇ ਨੇ HS pro, ਠੀਕ ਹੈ। ਯੂਜ਼ਰ ਆਈਡੀ ਇਹਨਾਂ ਦੀ ਹੈਗੀ ਆ QUSEXH8WI3BG2K, ਇਹ ਇਹਨਾਂ ਦੀ ਯੂਜ਼ਰ ਆਈਡੀ ਆ। ਤੁਸੀਂ ਆਪਣਾ ਮੈਨੂੰ ਮਤਲਬ ਮੇਰੇ WhatsApp number 'ਤੇ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ ਅਤੇ ਮੈਂ ਤੁਹਾਨੂੰ ਆਈਡੀ ਤੁਹਾਡੀ ਦੇਖ ਲਾਂਗੀ ਜਦੋਂ ਤੁਸੀਂ ਕਮੈਂਟ ਕਰੋਗੇ, ਮੈਨੂੰ ਆਪਣਾ ਐਡਰੈਸ ਸੈਂਡ ਕਰੋਗੇ। ਹੁਣ ਮੈਂ ਕੋਈ ਨਾਮ ਨਹੀਂ ਬੋਲ ਰਹੀ ਕਿਉਂਕਿ ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ ਕੀ ਆ, ਤਾਂ ਤੁਸੀਂ ਆਪਣੀ ਆਈਡੀ ਮੈਨੂੰ ਜ਼ਰੂਰ ਮੈਂਸ਼ਨ ਕਰ ਦਿਓ ਪਲੀਜ਼ ਅਤੇ ਨਾਲ ਆਪਣਾ ਐਡਰੈਸ ਜ਼ਰੂਰ ਸੈਂਡ ਕਰ ਦਿਓ। ਹਾਂਜੀ, ਗਿਫਟ ਤੁਹਾਨੂੰ ਬਹੁਤ ਬਹੁਤ ਮੁਬਾਰਕ ਜੀ। ਤੁਸੀਂ ਮੇਰੇ WhatsApp 'ਤੇ ਜਾਣਾ, ਉੱਥੇ ਤੁਸੀਂ ਆਪਣੀ ਆਈਡੀ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ ਅਤੇ ਨਾਲ ਦੀ ਨਾਲ ਆਪਣਾ ਐਡਰੈਸ ਸੈਂਡ ਕਰ ਦਿਓ with area, phone number, area, pin code, phone number ਅਤੇ ਨਾਮ, ਸਭ ਕੁਛ ਵਿੱਚ ਮੈਂਸ਼ਨ ਹੋਣਾ ਚਾਹੀਦਾ ਐਡਰੈਸ 'ਤੇ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਤੁਸੀਂ ਲੱਕੀ ਕਮੈਂਟ ਕਰਨੇ ਵਾਲਿਆਂ 'ਚੋਂ ਅੱਜ ਹੋ ਅਤੇ ਉਮੀਦ ਕਰਦੀ ਹਾਂ ਤੁਸੀਂ ਇੱਦਾਂ ਹੀ ਕਮੈਂਟ ਕਰਦੇ ਰਹੋਗੇ। ਨੈਕਸਟ ਵੀਕ ਕਿਸੇ ਹੋਰ ਨੂੰ ਆਪਾਂ ਕਮੈਂਟ ਕੱਢਾਂਗੇ ਅਤੇ ਕੱਢਾਂਗੇ ਉਹਨਾਂ ਨੂੰ ਜਿਨ੍ਹਾਂ ਦੇ 100 ਪਲੱਸ ਹੋ ਜਾਣਗੇ। ਜਿਨ੍ਹਾਂ ਦੇ ਜਿੱਦਾਂ ਹੁਣ ਹੈਗੇ ਨੇ ਜੀ, ਜਿੱਦਾਂ ਮੈਂ 16 ਕੱਢੇ ਆ ਅਤੇ ਇਹਨਾਂ ਦੇ ਵੀ 100 ਹੋ ਹੀ ਜਾਣਗੇ ਕਦੇ ਨਾ। ਕੋਸ਼ਿਸ਼ ਕਰਾਂਗੇ ਜੀ, ਹੁਣ ਜਿੱਦਾਂ ਦੀਵਾਲੀ ਨੂੰ ਕੱਢਦੇ ਹਾਂ ਅਸੀਂ, ਹੋਰ ਕੱਢਦੇ ਹਾਂ, ਕਦੇ ਨਾ ਕਦਾਈ ਤਾਂ ਤੁਹਾਨੂੰ ਆਫਰ ਅਸੀਂ ਦਿੰਦੇ ਹੀ ਰਹਿੰਦੇ ਹਾਂ। ਤਾਂ ਅੱਜ ਦੀ ਵੀਡੀਓ ਦੇਖਣ ਲਈ thank you ਜੀ। ਕਾਫੀ ਲੰਮੀ ਹੋ ਜਾਏਗੀ ਨਹੀਂ ਤਾਂ। Thank you so much.